ਉਸ ਆਡੀਓ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਔਰ ਖਾਸ ਕਰਕੇ ਮੈਂ, ਕਿਉਂਕਿ ਮੈਂ ਲੀਗਲ ਸੈੱਲ ਦਾ ਪ੍ਰਧਾਨ ਹਾਂ, ਅਸੀਂ 4 ਤਰੀਕ ਨੂੰ ਸਵੇਰੇ ਇੱਕ ਜਿਹੜੀ ਕੰਪਲੇਂਟ ਹੈ ਉਹ ਸੂਬਾ ਇਲੈਕਸ਼ਨ ਕਮਿਸ਼ਨਰ ਰਾਜ ਕਮਲ ਚੌਧਰੀ ਸਾਹਿਬ ਨੂੰ ਦਿੱਤੀ ਕਿ ਜੀ ਇਹ ਇੱਕ ਵਾਇਰਲ ਆਡੀਓ ਹੈ ਜਿਹੜੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਜ਼ਿੰਮੇਵਾਰ ਪੰਜਾਬੀ ਹੋਣ ਦੇ ਨਾਤੇ ਉਹ ਟਵੀਟ ਕੀਤੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਦੇਖਣ ਕਿ ਕਿਸ ਤਰੀਕੇ ਪੁਲਿਸ ਦਾ ਜਿਹੜਾ ਸਿਆਸੀਕਰਨ ਹੈ ਉਹ ਆਮ ਆਦਮੀ ਪਾਰਟੀ ਨੇ ਕੀਤਾ। ਰਾਜ ਕਮਲ ਚੌਧਰੀ ਸਾਹਿਬ ਨੂੰ ਕੰਪਲੇਂਟ ਦੇਣ ਤੋਂ ਬਾਅਦ ਇੱਕ PIL, ਜਿਹੜੀ ਕਿ ਹੁਣ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਚੱਲ ਰਹੀ ਹੈ, CWP PIL 358 2025 ਦੀ, ਉਹਦੀ ਮੈਂਸ਼ਨਿੰਗ ਸਵੇਰੇ ਚੀਫ ਜਸਟਿਸ ਸਾਹਿਬ ਦੇ ਬੈਂਚ ਤੇ ਅਸੀਂ ਕੀਤੀ ਅਕਾਲੀ ਦਲ ਵੱਲੋਂ, ਤੇ ਚੀਫ ਜਸਟਿਸ ਦੇ ਬੈਂਚ ਨੇ ਉਹ ਸੁਣਵਾਈ ਲਈ ਲਾਈ ਸੇਮ ਡੇ। ਹੁਣ ਜਦੋਂ ਇੱਕ ਕੰਪਲੇਂਟ ਚਲੀ ਗਈ ਰਾਜਕਮਲ ਚੌਧਰੀ ਸਾਹਿਬ ਕੋਲੇ, ਇੱਕ PIL file ਹੋ ਗਈ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਤਾਂ ਇੱਕਦਮ ਪਟਿਆਲਾ ਦੀ ਪੁਲਿਸ ਹਰਕਤ ਦੇ ਵਿੱਚ ਆਈ ਤੇ DIG ਸਾਹਿਬ ਜਿਹੜੇ ਪਟਿਆਲਾ ਦੇ ਨੇ, ਇਹਨਾਂ ਨੇ ਇੱਕ ਚਿੱਠੀ ਲਿਖੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ। ਉਹ ਚਿੱਠੀ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰੂੰਗਾ, ਜਿੱਥੇ ਉਹ DIG ਸਾਹਿਬ ਕਹਿੰਦੇ ਨੇ, ਕਹਿੰਦੇ ਜੀ ਕਿ ਇਹ ਇੱਕ AI video ਹੈ, AI content ਹੈ, ਜਿਹਦੇ ਬਾਬਤ ਪਟਿਆਲਾ ਪੁਲਿਸ ਨੇ FIR ਦਰਜ ਕਰ ਲਈ ਹੈ ਤੇ ਹੁਣ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਮੈਂ ਪਹਿਲੀ ਗੱਲ ਪਟਿਆਲਾ ਦੇ DIG ਸਾਹਿਬ ਨੂੰ ਇਹ ਸਵਾਲ ਕਰਦਾ, ਆ ਚਿੱਠੀ ਨੰਬਰ ਹੈ, ਇਹਦਾ ਨੰਬਰ ਹੈ ਜੀ 42236। ਇਹ 4/12/2025 ਨੂੰ ਇਹ DIG Patiala ਲਿਖਦੇ ਨੇ। ਹੁਣ DIG Patiala ਇਹ ਦੱਸਣ ਦੀ ਖੇਚਲ ਕਰਨ ਕਿ 1.5 ਘੰਟੇ ਦੇ ਵਿੱਚ ਕਿਹੜੀ ਇਨਵੈਸਟੀਗੇਸ਼ਨ ਹੋਈ, ਕਿਹੜੀ ਲੈਬੋਰਟਰੀ ਨੇ ਇਹ ਸਰਟੀਫਿਕੇਟ ਦਿੱਤਾ ਕਿ AI video ਹੈ, ਜਿਹਨੂੰ ਡਿਕਲੇਅਰ ਕਰਕੇ ਇੱਕ FIR number 52 4/12/2025 under section 319, 336, 356, 66D of the IT Act ਇਹ ਪਟਿਆਲਾ ਪੁਲਿਸ ਨੇ ਦਰਜ ਕਰ ਲਈ ਹੈ। ਔਰ ਉਰੀ ਬਸ ਨਹੀਂ, ਇਸ ਤੋਂ ਬਾਅਦ ਲਗਾਤਾਰ ਪਟਿਆਲਾ ਦੀ ਪੁਲਿਸ ਨੇ 94 BNS ਦੇ ਨੋਟਿਸ ਕੱਢਣੇ ਸ਼ੁਰੂ ਕਰਤੇ। ਕਿਹਨੂੰ ਕੱਢੇ? ਜਿਹੜੇ ਪੱਤਰਕਾਰਾਂ ਨੇ ਵੀਡੀਓ ਸ਼ੇਅਰ ਕੀਤੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੇ ਵੀਡੀਓ ਸ਼ੇਅਰ ਕੀਤੀ। ਤੇ ਇੱਕ ਨੋਟਿਸ 94 BNS ਦਾ ਮੈਨੂੰ ਵੀ ਪਰਮਾਰ ਸਾਹਿਬ ਦੀ SIT ਨੇ ਭੇਜਿਆ ਕਿ ਤੁਸੀਂ ਆ ਜਿਹੜੀ ਕੰਪਲੇਂਟ ਹੈ, ਇਹ ਕੰਪਲੇਂਟ ਨੰਬਰ 253 ਜਿਹੜੀ ਸੂਬਾ ਚੋਣ ਕਮਿਸ਼ਨ ਨੂੰ ਦਿੱਤੀ ਹੈ, ਤਾਂ ਮੈਨੂੰ ਪਰਮਾਰ ਸਾਹਿਬ ਨੇ ਕਿਹਾ ਕਿ ਜੀ ਇਹਦੇ 'ਚ ਤੁਹਾਡੀ ਸਟੇਟਮੈਂਟ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਇਹ ਸੂਬਾ ਚੋਣ ਕਮਿਸ਼ਨ ਨੂੰ ਦਿੱਤੀ ਹੈ। ਮੈਂ ਪਰਮਾਰ ਸਾਹਿਬ ਕੋਲੇ ਗਿਵਨ ਟਾਈਮ ਤੇ ਪੁਲਿਸ ਹੈੱਡਕੁਆਟਰ ਦੇ ਵਿੱਚ ਪੇਸ਼ ਹੋਇਆ, ਤੁਸੀਂ ਸਾਰੇ ਜਾਣਦੇ ਹੋ।
ਮੈਂ ਪਰਮਾਰ ਸਾਹਿਬ ਨੂੰ ਉੱਥੇ ਜਾ ਕੇ ਇਹ ਗੱਲ ਕਹੀ, ਮੈਂ ਕਿਹਾ, ਪਰਮਾਰ ਸਾਹਿਬ, ਇਨਵੈਸਟੀਗੇਸ਼ਨ ਦਾ ਬੇਸਿਕ ਅਸੂਲ ਕੀ ਹੈ? ਬੇਸਿਕ ਅਸੂਲ ਇਹ ਹੈ ਕਿ ਇਹ ਇੱਕ ਰਿਟਨ ਕੰਪਲੇਂਟ ਹੈ ਜਿਹਦੇ ਨਾਲ ਪੈਨ ਡਰਾਈਵ ਲੱਗੀ ਹੈ, ਜਿਸ ਪੈਨ ਡਰਾਈਵ ਦੇ ਵਿੱਚ ਉਹ ਵਾਇਰਲ ਆਡੀਓ ਕੰਟੈਂਟ ਹੈ। ਇਨਵੈਸਟੀਗੇਸ਼ਨ ਕਿੱਥੋਂ ਸ਼ੁਰੂ ਹੋਊਗੀ? ਇਨਵੈਸਟੀਗੇਸ਼ਨ ਸ਼ੁਰੂ ਹੋਊਗੀ ਪਟਿਆਲਾ ਪੁਲਿਸ ਦੇ ਸਾਰੇ ਮੋਬਾਈਲ ਫੋਨ ਕਬਜ਼ੇ 'ਚ ਲੈ ਕੇ, ਪਟਿਆਲਾ ਦੇ ਐਸਐਸਪੀ ਦਾ ਮੋਬਾਈਲ ਫੋਨ ਕਬਜ਼ੇ 'ਚ ਲੈ ਕੇ, ਉਹਨਾਂ ਦੀ ਟਾਵਰ ਲੋਕੇਸ਼ਨਸ ਕਢਾ ਕੇ, ਉਹਨਾਂ ਦੀਆਂ ਕਾਲ ਰਿਕਾਰਡਿੰਗ ਡਿਟੇਲਸ ਲੈ ਕੇ, ਜਿਹਨੂੰ ਸੀਡੀਆਰ ਕਹਿੰਦੇ ਆ। ਇਹੀ ਇਨਵੈਸਟੀਗੇਸ਼ਨ ਦਾ ਬੇਸਿਕ ਅਸੂਲ ਹੈ। ਉੱਥੋਂ ਹੀ ਪਤਾ ਲੱਗੂਗਾ ਨਾ। ਓਰੀਜਨਲ ਕੰਟੈਂਟ ਕੋਈ ਸਾਡੇ ਕੋਲ ਤਾਂ ਹੈ ਨਹੀਂ, ਓਰੀਜਨਲ ਕੰਟੈਂਟ ਤਾਂ ਵਾਇਰਲ ਹੈ। ਜੇ ਕਿਸੇ ਕੋਲੇ ਕੋਈ ਓਰੀਜਨਲ ਕੰਟੈਂਟ ਹੈ, ਉਹ ਹੈ ਪਟਿਆਲਾ ਦੀ ਪੁਲਿਸ, ਉਹ ਅਫਸਰ ਜਿਨ੍ਹਾਂ ਨੇ ਉਹ ਆਡੀਓ ਕਾਲ ਕੀਤੀ ਹੈ। ਉਹਨਾਂ ਦੇ ਫੋਨ ਹਲੇ ਤੱਕ ਕਿਸੇ ਇਨਵੈਸਟੀਗੇਸ਼ਨ 'ਚ ਕਬਜ਼ੇ 'ਚ ਨਹੀਂ ਲਏ। ਇਨਵੈਸਟੀਗੇਸ਼ਨ ਟੋਟਲ ਇੱਕ ਪਾਸੜ ਚੱਲ ਰਹੀ ਹੈ, ਜਿਹਦਾ ਇੱਕੋ ਇੱਕ ਮਕਸਦ ਹੈ ਕਿ ਜੀ ਇਹ AI video ਹੈ, ਇਹ AI video ਜਿਹੜਾ ਸ਼ੇਅਰ ਕਰੂਗਾ ਉਹ ਮੁਲਜ਼ਮ ਹੈ। ਇਹੀ ਇਨਵੈਸਟੀਗੇਸ਼ਨ ਪੰਜਾਬ ਦੀ ਪੁਲਿਸ ਕਰ ਰਹੀ ਸੀ। ਇਸ ਤੋਂ ਬਾਅਦ ਇਹ ਕੇਸ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਲਈ ਹੈ ਔਰ ਕੋਰਟ ਨੇ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਸੈਕਸ਼ਨ 243 ਦੇ ਵਿੱਚ ਜਦੋਂ ਇਲੈਕਸ਼ਨ ਪ੍ਰੋਸੈਸ ਔਨ ਹੁੰਦਾ, ਉਦੋਂ ਕੋਈ ਵੀ ਕੋਰਟ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਇੰਟਰਫੀਅਰ ਨਹੀਂ ਕਰਦੇ। ਇਲੈਕਸ਼ਨ ਕਮਿਸ਼ਨ ਦਾ ਡੋਮੇਨ ਹੈ, ਇਲੈਕਸ਼ਨ ਕਮਿਸ਼ਨ ਇੰਚਾਰਜ ਹੈ। ਇਸ ਸਮੇਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਤੇ ਉਹਦੇ ਇੰਚਾਰਜ ਰਾਜਕਮਲ ਚੌਧਰੀ ਸਾਹਿਬ ਹੈ। ਸਾਰਾ ਪ੍ਰਸ਼ਾਸਨ ਰਾਜਕਮਲ ਚੌਧਰੀ ਸਾਹਿਬ ਨੂੰ ਜਵਾਬਦੇਹ ਹੈ। ਪਰ ਮੈਨੂੰ ਅੱਜ ਇਹ ਲੱਗਦਾ ਕਿ ਜਿਹੜਾ ਹਾਈ ਕੋਰਟ ਦਾ ਆਰਡਰ ਆਇਆ, ਕਿਉਂਕਿ ਰਾਜਕਮਲ ਚੌਧਰੀ ਸਾਹਿਬ ਨੇ ਜਵਾਬ ਦੇਣਾ ਸੀ ਕੋਰਟ ਦੇ ਵਿੱਚ ਆਖਰੀ ਤਰੀਕ ਤੇ, ਕੋਰਟ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਕੀ ਸਪੈਸੀਫਿਕ ਸਟੈਂਡ ਹੈ। ਦੇਖੋ, ਸੂਬੇ ਦੇ ਵਿੱਚ ਇੱਕ ਆਡੀਓ ਕਾਲ ਵਾਇਰਲ ਹੋ ਜਾਂਦੀ ਹੈ, ਜਿਹੜੀ ਕਿ ਪ੍ਰੀਜ਼ਿਊਮਡ ਟੂ ਬੀ ਇੱਕ ਐਸਐਸਪੀ ਦੀ ਹੈ ਤੇ ਲੋਕਲ ਪੁਲਿਸ ਪ੍ਰਸ਼ਾਸਨ ਦੀ ਹੈ, ਜਿਹਦੀ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਹੈ। ਸ਼ਿਕਾਇਤ ਨੰਬਰ ਉਹਦਾ 253 ਹੈ ਤੇ ਕੋਰਟ ਨੂੰ ਆ ਕੇ ਰਾਜਕਮਲ ਚੌਧਰੀ ਸਾਹਿਬ ਨੇ ਦੱਸਣਾ ਸੀ ਕਿ ਇਹਦੇ 'ਚ ਹੁਣ ਤੱਕ ਕੀ ਕੀਤਾ ਗਿਆ। ਪਰ ਜਦੋਂ ਕੱਲ ਇਸ ਕੋਰਟ ਦੀ ਹੀਅਰਿੰਗ ਦੁਬਾਰਾ ਰਿਜ਼ਿਊਮ ਹੋਈ, ਜਿਹਦੇ 'ਚ ਇਹ ਆਰਡਰ ਆਇਆ, ਜਿਹਦੇ ਬਾਰੇ ਆਪਾਂ ਗੱਲ ਕਰਾਂਗੇ, ਕੋਰਟ ਦੀ ਹੀਅਰਿੰਗ ਦੇ ਵਿੱਚ ਰਾਜਕਮਲ ਚੌਧਰੀ ਸਾਹਿਬ ਨੇ ਜਿਹੜਾ ਇੱਕ ਐਫੀਡੇਵਿਟ ਇਹਨਾਂ ਦੇ ਵਕੀਲ ਸਾਹਿਬ ਨੇ ਆ ਕੇ ਫਾਈਲ ਕੀਤਾ, ਉਹਨਾਂ ਨੇ ਇਹ ਗੱਲ ਕਹੀ ਕਿ ਜੀ ਪਟਿਆਲਾ ਦੀ ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਅਸੀਂ 6 ਬੰਦਿਆਂ ਨੂੰ ਸਮਨ ਕੱਢੇ ਨੇ। ਉਹ 6 ਬੰਦੇ, ਉਹਨਾਂ ਚੋਂ ਇੱਕ ਐਡਵੋਕੇਟ ਅਰਸ਼ਦੀਪ ਕਲੇਰ, ਜਿਹੜੇ ਸਾਡੇ ਕੋਲ ਇੱਕ ਵਾਰੀ ਅਪੀਅਰ ਹੋਏ ਨੇ, ਦੁਬਾਰਾ ਆਏ ਨਹੀਂ, ਬਾਕੀ ਅੱਗੇ ਨਹੀਂ ਆ ਰਹੇ। ਇਹ ਓਰੀਜਨਲ ਕੰਟੈਂਟ ਹੈ, ਜਦਕਿ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਇਹ ਗੱਲ ਕਹੀ ਸੀ ਕਿ ਓਰੀਜਨਲ ਕੰਟੈਂਟ ਜਾਂ ਓਰੀਜਨ ਦੀ ਤਾਂ ਬਾਅਦ ਦੇ ਵਿੱਚ ਲੋੜ ਹੈ, ਤੁਸੀਂ ਪਹਿਲਾਂ ਜਿਹੜਾ ਕੰਟੈਂਟ ਸੋਸ਼ਲ ਮੀਡੀਆ ਤੇ ਉਹਦੀ ਤਾਂ ਜਾਂਚ ਕਰਾਓ। ਪਹਿਲਾਂ ਤਾਂ ਇਹ ਅਸਰਟਨ ਕਰਾਓ ਕਿ ਉਹਦੇ 'ਚ ਕੋਈ ਕਟਿੰਗ ਤਾਂ ਨਹੀਂ, ਕੋਈ ਓਮਿਸ਼ਨ ਤਾਂ ਨਹੀਂ, ਕੋਈ ਵੌਇਸ ਦੀ ਐਡਿੰਗ ਤਾਂ ਨਹੀਂ, ਉਹ ਤਾਂ ਹੋ ਸਕਦੀ ਹੈ, ਪਰ ਐਸੀ ਕੋਈ ਜਾਂਚ ਨਹੀਂ ਕੀਤੀ ਗਈ।
ਸਿਰਫ ਇੱਕ ਗੱਲ ਕੋਰਟ ਨੂੰ ਦੱਸੀ ਗਈ ਕਿ ਜੀ ਜਿਹੜੇ ਪਟਿਆਲਾ ਦੇ ਐਸਐਸਪੀ ਹੈ, ਉਹ ਛੁੱਟੀ ਤੇ ਚਲੇ ਗਏ। ਮਤਲਬ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ, ਚੋਣ ਕਮਿਸ਼ਨ ਨੇ ਕੋਈ ਡਾਇਰੈਕਸ਼ਨ ਨਹੀਂ ਪਾਸ ਕੀਤੀ, ਪਰ ਪਟਿਆਲਾ ਦੇ ਐਸਐਸਪੀ ਇਹ ਤੋਂ ਬਾਅਦ ਇਹ ਕਿਉਂਕਿ ਆਡੀਓ ਦਾ ਹੁਣ ਇਸ਼ੂ ਵੱਡਾ ਬਣ ਗਿਆ, ਪਟਿਆਲਾ ਦੇ ਐਸਐਸਪੀ ਛੁੱਟੀ ਤੇ ਚਲੇ ਗਏ। ਫਿਰ ਸਟੇਟ ਨੇ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ। ਐਡਵੋਕੇਟ ਜਨਰਲ ਕਹਿੰਦੇ ਜੀ ਇਹ ਤਾਂ ਬਿਲਕੁਲ ਹੀ ਸਿਆਸੀਕਰਨ ਹੈ ਜੀ, ਇਹ ਤਾਂ ਸਿਆਸੀ ਪਾਰਟੀ ਹੈ, ਇਹਨੂੰ ਤਾਂ ਪੀਆਈਐਲ ਪਾਉਣ ਦਾ ਹੱਕ ਹੀ ਹੈ ਨਹੀਂ। ਤਾਂ ਉੱਥੇ ਕੋਰਟ ਨੇ ਮੇਨਟੇਨੇਬਿਲਟੀ ਤੇ ਸਟੇਟ ਨੂੰ ਕਿਹਾ ਕਿ ਉਹ ਅਸੀਂ ਦੇਖਣਾ, ਇਹ ਕੋਰਟ ਦਾ ਡੋਮੇਨ ਹੈ ਕਿ ਮੇਨਟੇਨੇਬਿਲਟੀ ਦੇ ਉੱਤੇ ਕੋਰਟ ਨੇ ਇਹਦੇ ਤੇ ਫੈਸਲਾ ਲੈਣਾ। ਸੋ ਹੁਣ ਕੋਰਟ ਦਾ ਜਿਹੜਾ ਡਿਟੇਲਡ ਆਰਡਰ ਹੈ, ਇਹ ਸਾਰੇ ਕਾਸੇ ਦੇ ਵਿੱਚ ਅੱਜ ਸਾਹਮਣੇ ਆਇਆ, ਕਿਉਂਕਿ ਕੱਲ ਦੀ ਹੀਅਰਿੰਗ ਤੋਂ ਬਾਅਦ ਇੱਕ ਗੱਲ ਸਪਸ਼ਟ ਹੋ ਗਈ ਸੀ ਕਿ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨ ਨੇ, ਉਹ ਫੇਲ ਹੋਏ ਨੇ ਆਪਣੀ ਡਿਊਟੀ ਨੂੰ ਡਿਸਚਾਰਜ ਕਰਨ ਦੇ ਵਿੱਚ। ਕੋਰਟ ਨੇ ਕੱਲ ਵੀ ਜਦੋਂ ਇਹ ਆਰਡਰ ਹਲੇ ਸੁਣਾਇਆ ਨਹੀਂ ਸੀ, ਕੋਰਟ ਨੇ ਕਲੀਅਰ ਕਰਤਾ ਸੀ ਕਿ ਇਹ ਜਿਹੜੀ ਵੀਡੀਓ ਹੈ, ਇਹਦੀ ਜਿਹੜੀ ਜਾਂਚ ਹੈ, ਇਹ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਹੈ, ਆਊਟਸਾਈਡ ਪੰਜਾਬ ਹੋਣੀ ਚਾਹੀਦੀ ਹੈ, ਉਹ ਏਜੰਸੀ ਕਰੇ ਜਿਹੜੀ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ 'ਚ ਨਹੀਂ। ਸੋ ਅੱਜ ਦੇ ਇਸ ਆਰਡਰ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ ਹੈ ਕਿ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ ਇਹਦੀ ਜਾਂਚ ਨਹੀਂ ਕਰ ਸਕਦੀ। ਇਹਦੀ ਜਾਂਚ ਉਹੀ ਏਜੰਸੀ ਕਰੂ ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਪ੍ਰਭਾਵ ਤੋਂ ਬਾਹਰ ਹੈ, ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਜਾਂ ਪੰਜਾਬ ਪੁਲਿਸ ਦੇ ਕੰਟਰੋਲ ਦੇ ਵਿੱਚ ਨਹੀਂ। ਔਰ ਅੱਗੇ ਇਹ ਫਸਟ ਟਾਈਮ ਕੋਈ ਐਸਾ ਆਰਡਰ ਆਇਆ ਚੱਲਦੀ ਇਲੈਕਸ਼ਨ 'ਚ ਜਿੱਥੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਸਮਝਾਇਆ ਕਿ ਤੁਹਾਡੀ ਡਿਊਟੀ ਕੀ ਹੈ। ਕੋਰਟ ਨੂੰ ਲਿਖਣਾ ਪਿਆ ਇਹਦੇ 'ਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਹਾਡੀ ਡਿਊਟੀ ਹੈ ਕਿ ਤੁਸੀਂ ਇੰਪਾਰਸ਼ੀਅਲ ਦੇਖੋ, ਤੁਹਾਡੀ ਡਿਊਟੀ ਹੈ ਕਿ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਅਲਾਈਨਡ ਨਾ ਦੇਖੋ, ਔਰ ਇਹ ਚੀਜ਼ ਮਹਿਸੂਸ ਹੋਣੀ ਚਾਹੀਦੀ ਹੈ, ਇਹ ਚੀਜ਼ ਤੁਸੀਂ ਵਿਸ਼ਵਾਸ ਦਿਵਾਉਣਾ ਹੈ। ਔਰ ਇਹਦੇ ਚ ਫਰਦਰ ਕੋਰਟ ਨੇ ਇਹ ਤੱਕ ਰਿਕਾਰਡ ਕੀਤਾ, ਜਿਹੜਾ ਅੱਜ ਆਰਡਰ ਆਇਆ ਹੈ, ਕਿ ਇਹ ਸਾਰੀ ਵੀਡੀਓ ਕੋਰਟ ਨੇ ਸੁਣੀ ਹੈ, ਇਹਦੇ ਕੰਟੈਂਟਸ ਕੋਰਟ ਨੇ ਦੇਖੇ ਨੇ, ਔਰ ਜੋ ਅਫਸਰ ਦੇ ਐਲੀਗੇਸ਼ਨ ਨੇ, ਕੋਰਟ ਨੇ ਆਪਣੇ ਪੈਰਾ ਨੰਬਰ 2 ਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਉਹ ਜਿਹੜੇ ਐਲੀਗੇਸ਼ਨ ਹੈ ਉਹਨਾਂ ਨੂੰ ਨਹੀਂ ਇਸ ਆਰਡਰ 'ਚ ਇਨਕੋਰਪੋਰੇਟ ਕਰਨਾ ਚਾਹੁੰਦੇ, ਕਿਤੇ ਜਾਂਚ ਨਾ ਪ੍ਰਭਾਵਿਤ ਹੋ ਜੇ। ਇਸ ਹੱਦ ਤੱਕ ਹਾਈ ਕੋਰਟ ਨੂੰ ਜਾਣਾ ਪਿਆ।
ਸਰਕਾਰ ਨੇ ਬੜੀ ਵੱਡੀ ਪੱਧਰ ਦੇ ਉੱਤੇ ਆਪੋਜੀਸ਼ਨ ਦੀਆਂ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਰੱਦ ਕਰ ਦਿੱਤੀਆਂ ਨੇ ਔਰ ਬਹੁਤ ਥੋੜੀਆਂ ਐਪਲੀਕੇਸ਼ਨਾਂ ਜ਼ਿਲ੍ਹੇ ਵਿੱਚ ਰਹਿ ਗਈਆਂ ਨੇ।
ਔਰ ਮੈਂ ਇਹ ਸਮਝਣਾ ਕਿ ਡੇਰਾ ਬਾਬਾ ਨਾਨਕ ਜਿਹੜਾ ਹਲਕਾ ਵਾ ਵਿਧਾਨ ਸਭਾ ਦਾ, ਕਲਾਨੌਰ ਬਲਾਕ ਸੰਮਤੀ ਵਿੱਚ 100% ਅਕਾਲੀ ਦਲ ਦੀਆਂ ਜਿਹੜੀਆਂ ਨੇ ਉਹ ਐਪਲੀਕੇਸ਼ਨਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ। ਡੇਰਾ ਬਾਬਾ ਨਾਨਕ ਬਲਾਕ ਵਿੱਚ ਬਲਾਕ ਸੰਮਤੀ ਦੀਆਂ ਸਿਰਫ ਤਿੰਨ ਜ਼ੋਨਾਂ ਦੇ ਹੀ ਕਾਗਜ਼ ਰਹਿਣ ਦਿੱਤੇ ਨੇ, ਬਾਕੀ ਸਾਰੇ ਉਹਨਾਂ ਨੇ ਵੱਢ ਕੇ ਉਹ ਵੀ ਆਪਣੇ ਬਿਨਾਂ ਮੁਕਾਬਲਾ ਤੇ ਕਰਨ ਦਾ ਇਹਨਾਂ ਨੇ ਫੈਸਲਾ ਲਿਆ ਵਾ। ਪੰਜ ਮੇਰੇ ਹਲਕੇ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੀਆਂ ਆਪਣੇ ਸ਼ੀਟਾਂ ਸਨ, ਪੰਜੇ ਦੀਆਂ ਪੰਜੇ ਰੱਦ ਕਰ ਦਿੱਤੀਆਂ ਗਈਆਂ ਨੇ। ਇਸੇ ਤਰ੍ਹਾਂ 43 ਸ਼ੀਟਾਂ ਦੇ ਵਿੱਚੋਂ 40 ਸ਼ੀਟਾਂ ਜਿਹੜੀਆਂ ਨੇ ਇਹਨਾਂ ਨੇ ਕੈਂਸਲ ਕਰਕੇ ਰੱਦ ਕਰ ਦਿੱਤੀਆਂ ਨੇ। ਮੈਂ ਸਮਝਣਾ ਸਰਕਾਰ ਨਾਂ ਦੀ ਚੀਜ਼ ਕੋਈ ਨਹੀਂ ਔਰ ਇਹ ਡੈਮੋਕ੍ਰੇਸੀ ਦਾ ਸੱਤਿਆਨਾਸ਼ ਕਰ ਦਿੱਤਾ ਵਾ, ਡੈਮੋਕ੍ਰੇਸੀ ਦਾ ਢਕੌਂਜ ਰਚਿਆ ਵਾ। ਜੇ ਲੋਕ ਰਾਏ ਲੋਕਾਂ ਨੂੰ ਦੇਣ ਦਾ ਮੌਕਾ ਹੀ ਨਹੀਂ ਦੇਣਾ, ਇਹ ਇਲੈਕਸ਼ਨਾਂ ਕਾਹਦੀਆਂ ਨੇ? ਵੱਡੀ ਪੱਧਰ ਤੇ ਜੇ ਇਸ ਤਰ੍ਹਾਂ ਦਾ ਕਰਨਾ ਸੀ, ਇਹ ਫਿਰ ਪੰਚਾਇਤ ਸਮਤੀਆਂ ਤੇ ਜ਼ਿਲ੍ਹਾ ਪਰਿਸ਼ਦ ਜਿਹੜੀਆਂ ਨੇ ਨਾਮੀਨੇਟ ਕਰ ਲੈਣੀਆਂ ਚਾਹੀਦੀਆਂ ਨੇ। ਇਲੈਕਸ਼ਨਾਂ ਦਾ ਨਾਂ ਇਹਦੇ ਨਾਲੋਂ ਉਡਾ ਦੇਣਾ ਚਾਹੀਦਾ ਵਾ। ਮੈਂ ਸਮੁੱਚੇ ਵਰਕਰ ਸਾਹਿਬਾਨਾਂ ਨਾਲ ਬੇਨਤੀ ਕੀਤੀ ਹੈ, ਸਾਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਕਿਨੂੰ ਤੱਕੜੀ ਦਾ ਨਿਸ਼ਾਨ ਅਲਾਟ ਹੋਇਆ, ਉੱਥੇ ਟਿਕਾ ਕੇ ਤੱਕੜੀ ਦੀ ਮਦਦ ਕਰੋ। ਡੇਰਾ ਬਾਬਾ ਨਾਨਕ ਵਿੱਚ ਇਹਨਾਂ ਨੇ 100% ਹੀ ਕੈਂਸਲ ਕਰ ਦਿੱਤੀਆਂ ਨੇ। ਇੱਥੇ ਅਕਾਲੀ ਦਲ ਦਾ ਕੋਈ ਵੀ ਵਰਕਰ ਨਾ ਆਮ ਪਾਰਟੀ ਨੂੰ ਵੋਟ ਦਵੇ, ਨਾ ਕਾਂਗਰਸ ਨੂੰ ਦਵੇ। ਦੋਨਾਂ ਪਾਰਟੀਆਂ ਦਾ ਬਾਈਕਾਟ ਕਰਨ ਤੇ ਘਰ ਬੈਠੇ ਰਹਿਣ। ਆਪਣਾ ਵਰਕਰ ਇਹਨਾਂ ਦੋਵਾਂ ਪਾਰਟੀਆਂ ਵਿੱਚ ਕੋਈ ਵੋਟ ਪਾਉਂਦਾ ਨਜ਼ਰ ਨਹੀਂ ਆਉਣਾ ਚਾਹੀਦਾ, ਕਿਉਂਕਿ ਦੋਵੇਂ ਪਾਰਟੀਆਂ ਸਾਡੀਆਂ ਦੁਸ਼ਮਣ ਪਾਰਟੀਆਂ ਨੇ। ਰਾਜਨੀਤੀ ਦੇ ਵਿੱਚ ਮੈਂ ਸਮਝਣਾ ਕਿ ਦੋਨਾਂ ਨੇ ਗਲਤ ਕੰਮ ਕੀਤੇ ਨੇ। ਪਿਛਲੀ ਵਾਰ ਜਦੋਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਦੀ ਇਲੈਕਸ਼ਨ ਆਈ ਸੀ, ਕਾਂਗਰਸੀਆਂ ਨੇ ਇੱਟੇ ਮਾਰ-ਮਾਰ ਕੇ, ਰੋੜੇ ਮਾਰ-ਮਾਰ ਕੇ, ਡੰਡੇ ਮਾਰ-ਮਾਰ ਕੇ ਅਕਾਲੀ ਦਲ ਦੇ ਵਰਕਰ ਜ਼ਖਮੀ ਕੀਤੇ ਸੀਗੇ। ਤੇ ਮੈਂ ਸਮਝਣਾ ਅੱਜ ਉਹੀ ਵਰਕਰ ਜਿਹੜੇ ਨੇ ਪਰਿਵਰਤਨ ਕਰਕੇ ਆਮ ਨਾਲ ਖੜੇ ਸੀਗੇ, ਉਹਨਾਂ ਨੇ ਗੁੱਸਾ ਕੱਢਿਆ ਤੇ ਕਾਂਗਰਸ ਦੇ ਵਰਕਰਾਂ ਨੂੰ ਡੇਰੇ ਬਾਬੇ ਨਾਨਕ ਵਿੱਚ ਕੁੱਟ-ਕੁੱਟ ਉਹਨਾਂ ਦੀ ਲਿੱਦ ਕੱਢ ਦਿੱਤੀ ਹੈ। ਹੋਇਆ ਇਹ ਮਾੜਾ ਵਾ, ਅਸੀਂ ਇਹਦੀ ਨਿਖੇਧੀ ਕਰਨੇ ਆ, ਪਰ ਜਿਹੋ ਜਿਹਾ ਬੀਜੀਏ ਉਹੋ ਜਿਹਾ ਵੱਢਣਾ ਪੈਂਦਾ। ਆਮ ਵਾਲਿਓ, ਅੱਜ ਕਾਗਜ਼ ਤੁਹਾਂ ਸਾਡੇ ਰੱਦ ਕੀਤੇ ਨੇ, ਜਿਹੋ ਜਿਹਾ ਬੀਜਿਆ ਜੇ ਇਹੋ ਜਿਹਾ ਵੱਢਣ ਲਈ ਤਿਆਰ ਰਹੋ।
ਉੱਤਰ ਕਾਟੋ ਮੈਂ ਚੜ੍ਹਾਂ, ਇਹ ਵਾਰੀ ਆਉਣੀ ਏ, ਜਿਵੇਂ ਤੁਹਾਡੀ ਵਾਰੀ ਆਈ ਏ ਸੁੱਤਿਆਂ ਪਿਆਂ ਦੀ। ਤੇ ਅਸੀਂ ਤੇ 5 ਸਾਲ ਤੋਂ ਜਾਗਣ ਡਏ ਆ, ਲੋਕਾਂ ਦੇ ਜੰਮੇ ਤੇ ਵੀ ਜਾਂਦੇ ਆ, ਮਰੇ ਤੇ ਵੀ ਜਾਂਦੇ ਆ, ਦੁੱਖ ਵਿੱਚ ਵੀ ਜਾਂਦੇ ਆ, ਸੁੱਖ ਵਿੱਚ ਵੀ ਜਾਂਦੇ ਆ, ਹਰ ਮੁਸ਼ਕਲ ਵਿੱਚ ਵਰਕਰਾਂ ਦੇ ਘਰਾਂ ਤੱਕ ਪਹੁੰਚ ਕਰਨੇ ਆ। ਅਸੀਂ ਜਾਗਨੇ ਆ। ਆਉਣ ਵਾਲਾ ਸਮਾਂ ਬੜੀ ਵੱਡੀ ਪੱਧਰ ਤੇ ਤਬਦੀਲ ਹੋ ਰਿਹਾ ਵਾ ਔਰ 27 ਵਿੱਚ ਸਭ ਦੀਆਂ ਗੋਡੀਆਂ ਲਵਾ ਕੇ ਸਰਕਾਰ ਬਣਾਵਾਂਗੇ। ਇਹਦਾ ਟ੍ਰੇਲਰ ਹੋਣਾ ਸੀਗਾ ਆ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀਆਂ ਦੀਆਂ ਇਲੈਕਸ਼ਨਾਂ ਵਿੱਚ, ਤੁਹਾਨੂੰ ਆਪਣੇ ਪੈਰ ਲੱਭ ਜਾਣੇ ਸੀ ਕਿ ਸਾਡੇ ਪੈਰ ਜਿਹੜੇ ਨੇ ਧਰਤੀ ਤੇ ਨੇ, ਲੋਕਾਂ ਵਿੱਚ ਨੇ, ਪਰ ਤੁਸਾਂ ਉਹਨੂੰ ਕੱਜ ਦਿੱਤਾ ਵਾ ਲੋਕ ਰਾਏ ਨੂੰ ਕੁੱਜੇ ਵਿੱਚ ਬੰਦ ਕਰਕੇ, ਲੋਕ ਰਾਏ ਦੀ ਆਪਣੇ ਆਵਾਜ਼ ਨੂੰ ਕੁਚਲ ਕੇ ਰੱਖ ਦਿੱਤਾ ਵਾ। ਤੇ ਮੈਂ ਇਹ ਸਮਝਦਾ ਵਾਂ ਕਿ ਵਰਕਰਾਂ ਨੂੰ ਤਗੜਿਆਂ ਹੋਣਾ ਚਾਹੀਦਾ ਵਾ। ਸਾਲ ਇੱਕ ਰਹਿ ਗਿਆ ਵਾ, ਮਾਰਦੇ ਛਾਲਾਂ ਇਹਨਾਂ ਦੇ ਉੱਤੇ ਚੜ੍ਹ ਜਾਣਾ ਚਾਹੀਦਾ ਔਰ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ ਚਾਹੀਦਾ। ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਹੈਵੀ ਹੋਣਾ ਚਾਹੀਦਾ ਵਾ ਔਰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਉਹ ਕੰਮ ਕਰਨ ਦੀ ਲੋੜ ਆ। ਮੈਂ ਸਾਰੇ ਵਰਕਰਾਂ ਨੂੰ ਦੁਬਾਰਾ ਅਪੀਲ ਕਰਨਾ ਕਿ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਬਲਾਕ ਸੰਮਤੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਜੀਂਦੀਆਂ ਐਪਲੀਕੇਸ਼ਨਾਂ ਨੇ ਜਿਹੜੀਆਂ ਲੜ ਰਹੇ ਆ, ਉੱਥੇ ਇੱਕ ਇੱਕ ਵੋਟ ਇਕੱਠੀ ਕਰਕੇ ਅਕਾਲੀ ਦਲ ਤੱਕੜੀ ਦੇ ਨਿਸ਼ਾਨ ਤੇ ਪਾਓ। ਤੇ ਡੇਰਾ ਬਾਬਾ ਨਾਨਕ ਜਿੱਥੇ ਇਹਨਾਂ ਨੇ ਸੈਂਟ ਪਰਸੈਂਟ ਕੈਂਸਲ ਕਰ ਦਿੱਤੀਆਂ ਨੇ, ਉੱਥੇ ਜਿਹੜੀਆਂ ਤਿੰਨ ਸੀਟਾਂ ਨੇ ਸਾਡੀਆਂ ਰਹਿੰਦੀਆਂ ਬਲਾਕ ਸੰਮਤੀ ਦੀਆਂ, ਉਹਨਾਂ ਦਾ ਅਸੀਂ ਬਾਈਕਾਟ ਕਰਨੇ ਆ।
ਦਲ ਦੀ ਮਦਦ ਲਈ ਸੀ ਆਪ ਵੱਲੋਂ, ਲੇਕਿਨ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਲੈਣ ਵਾਲਿਆਂ ਦੇ ਕਾਗਜ਼ ਰੱਦ ਕਰ ਦਿੱਤੇ ਗਏ।
ਮੈਂ ਇਹ ਸਮਝਦਾ ਵਾਂ, ਅਸੀਂ ਉਦੋਂ ਵੀ ਆਮ ਪਾਰਟੀ ਦੀ ਮਦਦ ਨਹੀਂ ਕੀਤੀ, ਅਸੀਂ ਉਦੋਂ ਕਾਂਗਰਸ ਨੂੰ, ਸੁੱਖੀ ਨੂੰ ਹਰਾਉਣ ਲਈ ਇਹਨਾਂ ਦੀ ਮਦਦ ਕੀਤੀ ਸੀ। ਅਸੀਂ ਕੋਈ ਇਹਨਾਂ ਤੇ ਅਹਿਸਾਨ ਨਹੀਂ ਕੀਤਾ। ਪਰ ਮੈਂ ਵਰਕਰਾਂ ਦਾ ਧੰਨਵਾਦ ਕਰਨਾ ਵਾਂ, ਅਕਾਲੀ ਦਲ ਦੇ ਕਹਿਣ ਤੇ ਵੋਟ ਇਹਨਾਂ ਨੇ ਆਮ ਪਾਰਟੀ ਨੂੰ ਪਾਈ ਹੈ, ਲੇਕਿਨ ਇੱਕ ਵੀ ਵਰਕਰ ਸਾਡਾ ਉਧਰ ਨਹੀਂ ਗਿਆ। ਹੁਣ ਜਿਹੜੇ ਸਰਪੰਚ ਬਣੇ ਨੇ, ਉਹ ਖਾਨਦਾਨੀ ਅਕਾਲੀ ਬੰਦੇ ਨੇ ਤੇ ਹੌਲੀ ਹੌਲੀ ਉਹ ਜਿਹੜੇ ਨੇ ਵਾਪਸ ਆ ਜਾਣਗੇ। ਉਹਨਾਂ ਦੀ ਅਣਖ ਜਾਗਦੀ ਏ, ਰਾਬਤੇ ਵਿੱਚ ਨੇ ਸਾਡੇ ਨਾਲ। ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਤੇ ਇਹਨਾਂ ਕੋਲ ਪੋਲਿੰਗ ਏਜੰਟ ਵੀ ਨਹੀਂ ਸੀਗੇ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਕੋਲ ਕੋਈ ਸਰਪੰਚ ਨਹੀਂ ਰਹਿਣਾ, ਕੋਈ ਸੰਮਤੀ ਮੈਂਬਰ ਅੱਜ ਜਿਹੜੇ ਲੜਾਉਣ ਡਏ ਨੇ ਕੋਈ ਨਹੀਂ ਰਹਿਣਾ। ਇਹਨਾਂ ਨੇ ਡੰਡੇ ਵਜਾਉਣ ਵਾਲੇ ਰਹਿ ਜਾਣਾ ਵਾ, ਕੇਜਰੀਵਾਲ ਦੀ ਪੂਛ ਫੜ ਕੇ ਦਿੱਲੀ ਚਲੇ ਜਾਣਗੇ।
ਜਿੱਦਾਂ ਜ਼ੋਨ ਕਲਾਨੌਰ ਦੇ ਸੀ, ਉਹਨਾਂ ਵਿੱਚ ਦੋ ਜਗ੍ਹਾ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਨਹੀਂ ਜਿਹੜੀਆਂ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ।
ਆਮ ਪਾਰਟੀ ਕੋਲ ਤੇ ਉਹਦੇ ਪੈਰ ਹੀ ਉਖੜ ਗਏ ਨੇ, ਤਾਂ ਹੀ ਉਹਨਾਂ ਰੱਦ ਕੀਤੀਆਂ ਨੇ। ਆ ਤਿੰਨ ਚਾਰ ਜ਼ੋਨ ਨੇ ਜਿੱਥੇ ਆਮ ਪਾਰਟੀ ਕੈਂਡੀਡੇਟ ਹੀ ਨਹੀਂ ਦੇ ਸਕੀ, ਸਾਡੀਆਂ ਰੱਦ ਕਰ ਦਿੱਤੀਆਂ ਨੇ।
ਤੇ ਕਾਂਗਰਸ ਦੀਆਂ ਵੀ ਜਿਹੜੀਆਂ ਨੇ ਉਹ ਵੀ ਰੱਦ ਹੋ ਗਈਆਂ ਕੁਝ, ਉਹ ਵੀ ਨਹੀਂ ਕੈਂਡੀਡੇਟ ਦੇ ਸਕੇ। ਅਸੀਂ 100% ਕੈਂਡੀਡੇਟ ਦਿੱਤੇ ਸੀ ਤੇ ਸਾਡੀਆਂ 100% ਹੀ ਕੈਂਸਲ ਕਰ ਛੱਡੀਆਂ ਨੇ।
ਚੋਣਾਂ ਦੇ ਬਾਈਕਾਟ ਤੋਂ ਬਾਅਦ ਅਗਲੀ ਰਣਨੀਤੀ ਸ਼੍ਰੋਮਣੀ?
ਅਗਲੀ ਰਣਨੀਤੀ ਪੱਟਾਂ ਤੇ ਥਾਪੀਆਂ ਮਾਰਨੇ, ਮੈਦਾਨੇ ਜੰਗ ਲੜਾਂਗੇ, ਲੋਕਾਂ ਵਿੱਚ ਜਾਵਾਂਗੇ, ਕਾਨਫਰੰਸਾਂ ਕਰਾਂਗੇ, ਧਰਨੇ ਦਵਾਂਗੇ, ਮੁਜ਼ਾਹਰੇ ਕਰਾਂਗੇ, ਲੋਕ ਆਵਾਜ਼ ਬੁਲੰਦ ਕਰਾਂਗੇ।